ਆਏ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਿਕਾਸ ਹੁੰਦਾ ਜਾ ਰਿਹਾ। ਇਸ ਤਰ੍ਹਾਂ ਦੀ ਘਟਨਾ ਵਾਪਰੀ ਨਾਭਾ ਬਲਾਕ ਦੇ ਪਿੰਡ ਲੁਬਾਣਾ ਮਾਡਲ ਟਾਊਨ ਵਿਖੇ, ਜਿੱਥੇ ਇੱਕ ਗਰੀਬ ਪਰਿਵਾਰ ਦੀਆਂ ਚੋਰਾਂ ਵੱਲੋਂ ਤਿੰਨ ਮੱਝਾਂ ਇੱਕ ਕੱਟੀ ਨੂੰ ਚੋਰੀ ਕਰਕੇ ਫਰਾਰ ਹੋ ਗਏ, ਜੋ ਕਿ ਪੀਲੇ ਰੰਗ ਦੀ ਮਹਿੰਦਰਾ ਪਿਕਅਪ ਗੱਡੀ ਦੇ ਵਿੱਚ ਆਏ ਤੇ ਮੱਝਾਂ ਚੋਰੀ ਕਰਕੇ ਲੈ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਜਦੋਂ ਪ੍ਰਵਾਸੀ ਸਵੇਰੇ ਉੱਠਿਆ ਤਾਂ ਉੱਠਦੇ ਸਾਰ ਪਰਿਵਾਰ ਨੇ ਦੇਖਿਆ ਕਿ ਸਾਡੀਆਂ ਤਾਂ ਮੱਝਾਂ ਹੀ ਗਾਇਬ ਹਨ। ਜਦੋਂ ਆਲੇ ਦੁਆਲੇ ਪੁੱਛਗਿੱਛ ਕੀਤੀ ਤੇ ਸੀਸੀਟੀਵੀ ਕੈਮਰੇ ਦੇਖੇ ਤਾਂ ਫਿਰ ਪਤਾ ਲੱਗਿਆ ਕਿ ਸਾਡੀਆਂ ਤਾਂ ਮੱਝਾਂ ਚੋਰੀ ਹੋ ਗਈਆਂ। ਇਸੇ ਸੰਬੰਧੀ ਵਿੱਚ ਮਾਲਕ ਨੇ ਦੱਸਿਆ ਕਿ ਜੋ ਆਲੇ ਦੁਆਲੇ ਦੇ ਹੋਰ ਵੀ ਘਰ ਸਨ, ਉਹਨਾਂ ਦੇ ਗੇਟਾਂ ਨੂੰ ਰੱਸੀ ਨਾਲ ਬੰਨ੍ਹ ਦਿੱਤਾ ਤਾਂ ਕਿ ਕੋਈ ਬਾਹਰ ਨਾ ਨਿਕਲ ਸਕੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਨਾ ਹੋਣ। ਇਸ ਮੌਕੇ ਤੇ ਮਾਲਿਕ ਨੇ ਇਹ ਵੀ ਦੱਸਿਆ ਹੈ ਕਿ ਸਾਡੀਆਂ ਮੱਝਾਂ 4, 4.5 ਲੱਖ ਦੇ ਕਰੀਬ ਹਨ। ਸਾਡੇ ਨਾਲ ਤਾਂ ਗਰੀਬ ਮਾਰ ਹੋਈ ਹੈ। ਸਾਡੇ ਇਹਨਾਂ ਮੱਝਾਂ ਦੇ ਸਹਾਰੇ ਹੀ ਕੰਮਕਾਰ ਚੱਲਦਾ ਸੀ।
ਜਦ ਅਸੀਂ 5 ਵਜੇ ਆਏ ਜੀ, ਮੈਂਸ ਇੱਥੇ ਕੋਈ ਨਹੀਂ ਸੀ ਸਾਡੇ, ਸਾਰੀਆਂ ਮੈਸਾਂ ਲੈ ਗਏ ਕੰਧ ਤੋੜ ਕੇ।
ਕਿੰਨੇ ਬੰਦੇ ਸੀ ਜੀ ਉਹ?
ਬੰਦੇ ਚਾਰ ਬੰਦੇ ਤੇ ਜੀ, ਪੰਜ। ਕੈਮਰੇ 'ਚ ਆਏ ਨੇ ਜੀ, ਕੈਮਰੇ ਚੈੱਕ ਕਰੇ ਨੇ, ਮੈਸਾਂ ਖੋਲੀ ਜਾ ਰਹੇ ਨੇ।
ਕਿੱਥੋਂ ਚਾੜੀਆਂ ਨੇ ਅੱਗੇ ਜਾ ਕੇ ਮੈਂ?
ਅੱਗੇ ਜਾ ਕੇ ਨੰਮ ਦੇ ਬਾਹਰ ਚੋਂ ਚਾੜੀਆਂ ਨੇ ਜੀ। ਗੱਡੀ ਦੂਈ ਦੀ ਗੁਆਂਢੀਆਂ ਚਾਰ ਕੁ ਘਰ ਪੰਜ ਛੱਡ ਕੇ ਜੀ।
ਹਾਂ, ਕੀ ਤੋੜਿਆ ਜੀ ਮਤਲਬ ਕਿ ਕਿੱਥੋਂ ਦੀ ਕੱਢ
ਕੰਧ ਤੋੜ ਕੇ ਜੀ ਲਿਖਾਈਆਂ ਨੇ, ਬਾਹਰ ਖੁੱਲਿਆ ਨਹੀਂ ਉਹਨਾਂ ਤੋਂ, ਕੰਧ ਤੋੜ ਕੇ।
ਤੇ ਆਹ ਸਾਹਮਣੇ ਗੇਟਾਂ ਵਾਲਿਆਂ ਦੇ ਉਹ ਰੱਸੀ ਬੰਨ੍ਹੀ ਗੇਟਾਂ ਤੇ।
ਰੱਸੀਆਂ ਬੰਨੀਆਂ ਵੀ ਤੇ ਸਾਰੇ ਬਾਹਰ ਬੰਨ ਗਏ ਆਲੇ ਦੁਆਲੇ, ਕਿਹੜੇ ਤਿੰਨ ਚਾਰ ਘਰ ਤੇ ਜੀ, ਵੀ ਬਾਹਰ ਨਾ ਨਿਕਲ ਸਕੇ ਕੋਈ।
ਵੀ ਕੋਈ ਬਾਹਰ ਨਾ ਨਿਕਲ ਸਕੇ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਫੈਸਲਾ ਹੋਣਾ ਚਾਹੀਦਾ ਸਾਡਾ ਜੀ, ਉਹ ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਾਡੇ ਮੈਸਾਂ ਮਿਲਣੀਆਂ ਚਾਹੀਦੀਆਂ ਨੇ। ਸਰਕਾਰ ਦੀ ਇਹਨੇ ਮੈਸਾਂ ਦੇ ਸਿਰ 'ਤੇ ਦੀ ਸਾਡਾ ਸਾਰਾ। ਹੁਣ ਜੇ ਅਸੀਂ ਮੈਸਾਂ ਲਈਏ ਜੀ, 4-5 ਲੱਖ ਦੀਆਂ ਮੈਸਾਂ ਆਉਣਗੀਆਂ ਜੀ। ਤਿੰਨ ਮੈਸਾਂ ਦੀ ਸਾਡੇ ਜੀ 4, 4.5 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਪ੍ਰਸ਼ਾਸਨ ਇਹਦੀ ਗੌਰ ਕਰੇ ਜੀ।
ਸਵੇਰੇ ਆਏ ਸੀਗੇ ਧਾਰਾਂ ਕੱਢਣ ਮੈਸਾਂ ਦੀਆਂ, ਤਾਂ ਦੇਖਿਆ ਕਿ ਮੈਸਾਂ ਉਰੇ ਹੈਗੀ ਨਹੀਂ ਸੀਆਂ। ਜਦ ਦੇਖਿਆ ਇੱਧਰੋਂ ਕੰਧ ਢਾਈ ਵੀ ਸੀਗੀ ਅਤੇ ਅਸੀਂ ਫਿਰ ਇਕੱਠੇ ਆਲੇ ਦੁਆਲੇ ਬੰਦੇ ਕੀਤੇ, ਘਰੇ ਗਏ ਵੀ ਦੇਖਿਆ ਕਿਸੇ ਨੇ ਕੁਛ ਪੁੱਛਿਆ, ਫਿਰ ਅਸੀਂ ਕੈਮਰੇ ਚੈੱਕ ਕੀਤੇ, ਕੈਮਰੇ 'ਚ ਪਤਾ ਲੱਗਿਆ ਵੀ 2 ਕੁ ਵਜੇ ਤਿੰਨ ਜਾਣੇ ਆਏ ਸੀਗੇ ਗੱਡੀ ਲੈ ਕੇ। ਪਹਿਲਾਂ ਉਹਨਾਂ ਨੇ ਗੇਟ ਦਾ ਜਿੰਦਾ ਤੋੜਨ ਲੱਗੇ, ਉਹ ਟੁੱਟਿਆ ਨਹੀਂ ਗਾ। ਫਿਰ ਉਹਨਾਂ ਨੇ ਕੰਧ ਢਾਈ, ਕੰਧ ਵਿੱਚੋਂ ਲੈ ਕੇ ਗਏ ਨੇ ਮੈਸਾਂ ਭਜਾ ਕੇ।
ਕਿੰਨੀਆਂ?
ਪਿੱਛੇ ਦੀਆਂ ਤਿੰਨ ਮੈਸਾਂ ਲੈ ਕੇ ਗਏ ਨੇ, ਇੱਕ ਕੱਟੀ ਲੈ ਕੇ ਗਏ ਨੇਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਮੈਸਾਂ ਵਾਪਸ ਆ ਜਾਣ ਅਤੇ ਉਹ ਲੱਭੇ ਜਾਣ ਜਿੱਥੇ ਵੀ ਹੈਗੇ।
ਕਾਰਵਾਈ।
ਕਾਰਵਾਈ ਤਾਂ ਕਾਰਵਾਈ ਕੀਤੀ ਜਾਵੇ ਪੂਰੀ, ਜਿੱਥੇ ਤੱਕ ਮਿਲਣ।
ਗਰੀਬ ਪਰਿਵਾਰ ਤੀ ਜੀ, ਇਹਨਾਂ ਦਾ ਜਿਹੜਾ ਗੁਜ਼ਾਰਾ ਤੀ ਉਹ ਮੱਝਾਂ ਸਿਰ 'ਤੇ ਹੀ ਹੁੰਦਾ ਤੀ। ਆਪਣਾ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਤੇ ਕਈ ਵਾਰ ਵਿਚਾਰੇ ਇੱਕ ਅੱਧੀ ਮੈਂਸ ਲੈ ਲੈਂਦੇ ਤੇ ਵੇਚ ਵੀ ਦਿੰਦੇ ਤੇ ਵੀ ਇਹਨਾਂ ਦਾ ਹੋਰ ਕੋਈ ਇਹਨਾਂ ਦਾ ਰੁਜ਼ਗਾਰ ਨਹੀਂ ਹੈਗਾ। ਬਹੁਤ ਜ਼ਿਆਦਾ ਗਰੀਬ ਮਾਰ ਹੋ ਗਈ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਇਹਨਾਂ ਦੀਆਂ ਜਲਦ ਤੋਂ ਜਲਦ ਭਾਈ ਮੈਸਾਂ ਲੱਭੀਆਂ ਜਾਣ ਵਿਚਾਰਿਆਂ ਨੇ। ਇਹਨਾਂ ਜਿਹੜੇ ਗਰੀਬ ਮਾਰ ਹੋਈ ਆ, ਇਹਨਾਂ ਨੂੰ ਜਾਂ ਕੋਈ ਸਰਕਾਰ ਕੋਈ ਮੁਆਵਜ਼ਾ ਦੇਵੇ ਜਾਂ ਉਹ ਚੋਰ ਫੜੇ ਜਾਣ। ਇਹ ਚੋਰਾਂ ਨੇ ਬੜੀ ਅੱਤ ਮਚਾਈ ਵੀ ਆ। ਚਾਰ ਕੁ ਦਿਨ ਲੰਘਦੇ ਨੇ ਜੀ, ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ, ਕਦੇ ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ। ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਚੋਰਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਇਹਨਾਂ ਦੇ ਜਲਦ ਤੋਂ ਜਲਦ ਇਹਨਾਂ ਦੀਆਂ ਮੈਸਾਂ ਵਾਪਸ ਦਿਵਾਉਣੀਆਂ ਚਾਹੀਦੀਆਂ ਨੇ ਜੀ।